ਆਹ ਨਿੱਕੀ ਜਿਹੀ ਟਿੱਡੀ ਦੀ ਫਿਰ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਅੱਜ ਕੱਲ੍ਹ ਦੇ ਬੱਚੇ ਨਾ ਇੰਨੇ ਐਡਵਾਂਸ ਹੋ ਗਏ ਆ, ਇੰਨੀਆਂ ਨੋਨੀਆਂ ਨੋਨੀਆਂ ਗੱਲਾਂ ਕਰਦੇ ਆ ਵੀ ਉਹਨਾਂ ਦਾ ਜਵਾਬ ਦੇਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਏ। ਟੈਕਨੋਲੋਜੀ ਐਡਵਾਂਸ ਹੋ ਗਈ, ਬੱਚੇ ਵੀ ਐਡਵਾਂਸ ਹੋ ਗਏ। ਬਾਕੀ ਬੱਚੇ ਵੀ ਅੱਜ ਕੱਲ੍ਹ ਨੈੱਟ ਤੇ ਲੋਕਾਂ ਦਾ ਫੈਸ਼ਨ ਦੇਖ ਕੇ ਕਹਿੰਦੇ ਆ ਵੀ ਸਾਨੂੰ ਨਵੇਂ ਨਵੇਂ ਕੱਪੜੇ ਚਾਹੀਦੇ ਆ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਇਸ ਟਿੱਡੀ ਜਿਹੀ ਦਾ ਵਾਇਰਲ ਹੋ ਰਿਹਾ ਏ, ਜੋ ਕਹਿੰਦੀ ਪਈ ਏ ਕਿ ਮੇਰੇ ਸਾਰੇ ਕੱਪੜੇ ਪੁਰਾਣੇ ਹੋ ਗਏ ਆ, ਮੈਨੂੰ ਨਵੇਂ ਕੱਪੜੇ ਲਿਆ ਕੇ ਦਿਓ। ਸੋ ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਾਰੇ ਸੂਟ ਪੁਰਾਣੇ ਹੋ ਗਏ ਮੇਰੇ।
ਫੇਰ ਹੁਣ ਕੀ ਕਰੀਏ?
ਫਿਰ ਮੈਨੂੰ ਨਵੇਂ ਸੂਟ ਲਾ ਕੇ ਦੇ ਦਿਓ।
ਨਵੇਂ ਸੂਟ ਲਾ ਕੇ ਦਈਏ?
ਹਾਂ।
ਅੱਛਾ।
ਹਾਂਜੀ।
ਹਾਂ ਪਾਪਾ ਜੀ।
ਕਿੱਥੇ ਚੱਲੇ ਆਂ?
ਮੈਂ ਤੀਆਂ ਤੇ ਚੱਲਾ।
ਤੀਆਂ ਤੇ ਚੱਲੇ ਆਂ? ਸੋਹਣਾ ਬਣ ਕੇ? ਸੋਹਣਾ ਨਹੀਂ ਲੱਗਦਾ।
ਸੋਹਣਾ ਪਾਪਾ ਲੱਗਦੀ ਹੈ, ਸੋਹਣੀ ਪਾਪਾ ਲੱਗਦੀ ਹੈ।
ਲੱਗਦੀ ਹੈ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਡੇ ਬੱਚੇ ਵੀ ਇਵੇਂ ਕਰਦੇ ਹੁੰਦੇ ਆ ਕਿ ਉਹ ਵੀ ਨਵੇਂ-ਨਵੇਂ ਸੂਟ ਮੰਗਦੇ ਆ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।